ਰੈਡੀ। ਗੁਰੂ ਖਾਲਸਾ ਪੰਥ ਬੁੱਢਾ ਦਲ ਮਹੱਤਵਪੂਰਨ ਧਾਰਮਿਕ ਸਿੱਖ ਫੌਜੀ ਸੰਗਠਨ ਨਿਹੰਗ ਸਿੰਘਾਂ ਦਾ ਸਮੂਹ ਹੈ, ਜੋ ਸਿੱਖ ਧਰਮ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਸ਼ੁਰੂ ਹੁੰਦਾ ਹੈ। ਡੰਡੀ। ਇਸ ਦੇ ਗਠਨ ਦੀ ਸਹੀ ਤਾਰੀਖ ਚੰਗੀ ਤਰ੍ਹਾਂ ਦਸਤਾਵੇਜ਼ੀ ਨਹੀਂ ਹੈ, ਪਰ ਮੰਨਿਆ ਜਾਂਦਾ ਹੈ ਕਿ ਇਹ 17ਵੀਂ ਸਦੀ ਦੌਰਾਨ ਸਥਾਪਿਤ ਹੋਈ ਸੀ। ਡੰਡੀ। ਸਿੱਖ ਇਤਿਹਾਸ ਵਿੱਚ ਸਤਿਕਾਰਯੋਗ ਸ਼ਖਸੀਅਤ ਬਾਬਾ ਬੁੱਢਾ ਸਾਹਿਬ ਜੀ ਨੇ ਮਹੱਤਵਪੂਰਨ ਭੂਮਿਕਾ ਨਿਭਾਈ। ਡੰਡੀ। ਉਹ ਸਿੱਖ ਧਰਮ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਨੰਨ ਸੇਵਕ ਸਨ। ਡੰਡੀ। ਗੁਰੂਆਂ ਦੇ ਭਰੋਸੇਮੰਦ ਸਲਾਹਕਾਰ ਅਤੇ ਮਹਾਨ ਸੇਵਕ ਵਜੋਂ ਵੀ ਸੇਵਾ ਕੀਤੀ। ਡੰਡੀ। ਬਾਬਾ ਬੁੱਢਾ ਜੀ ਦੀ ਨਿਰਸਵਾਰਥ ਸੇਵਾ ਸ਼ਰਧਾ ਨੇ ਉਹਨਾਂ ਨੂੰ ਸਿੱਖ ਪਰੰਪਰਾ ਵਿੱਚ ਪ੍ਰਮੁੱਖ ਸਥਾਨ ਪ੍ਰਾਪਤ ਕੀਤਾ। ਡੰਡੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਦੌਰਾਨ ਬਾਬਾ ਬੁੱਢਾ ਜੀ ਗਵਾਲੀਅਰ ਦੇ ਕਿਲ੍ਹੇ ਉੱਤੇ ਪਹੁੰਚੇ। ਡੰਡੀ। ਛੇਵੇਂ ਗੁਰੂ ਦਾ ਸਵਾਗਤ ਕਰਨ ਘੋੜਿਆਂ ਉੱਤੇ ਸਵਾਰ ਸਿੱਖ ਯੋਧਿਆਂ ਦਾ ਵਿਸ਼ਾਲ ਇਕੱਠ ਇੱਕ ਵੱਡ ਯੁੱਧ ਦੀ ਤਸਵੀਰ ਪੇਸ਼ ਕਰ ਰਿਹਾ ਸੀ। ਡੰਡੀ। ਸ੍ਰੀ ਗੁਰੂ ਹਰਗੋਬਿੰਦ ਜੀ ਇਸ ਦ੍ਰਿਸ਼ ਨੂੰ ਤੱਕ ਕੇ ਬਹੁਤ ਖੁਸ਼ ਹੋਏ ਅਤੇ ਬਾਬਾ ਬੁੱਢਾ ਜੀ ਨੂੰ ਵਰਦਾਨ ਜਾਂ ਅਸ਼ੀਰਵਾਦ ਦਿੱਤਾ ਕਿ ਬਾਬਾ ਜੀ, ਤੁਹਾਡੇ ਨਾਮ ਉੱਤੇ ਦਲ ਪੰਥ ਚੱਲੇਗਾ। ਡੰਡੀ। ਬੁੱਢਾ ਦਲ ਸਿੱਖ ਇਤਿਹਾਸ ਦਾ ਅਨਿੱਖੜਵਾਂ ਅੰਗ ਹੋਣ ਕਰਕੇ ਬਾਬਾ ਬੁੱਢਾ ਜੀ ਦੀਆਂ ਸਿੱਖਿਆਵਾਂ ਅਤੇ ਸਿੱਖ ਧਰਮ ਦੀਆਂ ਜੰਗਜੂ ਪਰੰਪਰਾਵਾਂ ਦੀ ਵਿਰਾਸਤ ਨੂੰ ਰੈਡੀ ਅੱਗੇ ਵਧਾਉਂਦਾ ਹੈ। ਡੰਡੀ। ਇਸ ਨੂੰ ਸਿੱਖ ਭਾਈਚਾਰੇ ਦੇ ਮਹੱਤਵਪੂਰਨ ਜਥਿਆਂ ਜਾਂ ਸੰਪਰਦਾਵਾਂ ਵਿੱਚੋਂ ਇੱਕ ਵਜੋਂ ਜਾਣਿਆ ਜਾਂਦਾ ਹੈ। ਡੰਡੀ। ਨਿਹੰਗ ਸਿੰਘ ਖਾਲਸਾ ਦੇ ਅੰਦਰ ਸਭ ਤੋਂ ਪੁਰਾਣਾ ਸਮੂਹ ਬੁੱਢਾ ਦਲ ਸਿੱਖ ਭਾਈਚਾਰੇ ਦੀ ਸਥਾਈ ਵਿਰਾਸਤ ਅਤੇ ਯੋਧਾ ਭਾਵਨਾ ਨੂੰ ਦਰਸਾਉਂਦਾ ਹੈ। ਡੰਡੀ।
ਇਹ ਸਤਿਕਾਰਯੋਗ ਸਮੂਹ ਸਿੱਖ ਧਰਮ ਦੇ ਮੂਲ ਅਤੇ ਵਿਕਾਸ ਨਾਲ ਨੇੜਿਓਂ ਜੁੜਿਆ ਹੋਇਆ ਹੈ। ਦਸਵੇਂ ਸਿੱਖ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਸਥਾਪਤ ਰਵਾਇਤੀ ਅਭਿਆਸਾਂ, ਸਿੱਖਿਆਵਾਂ ਅਤੇ ਜੰਗਜੂ ਭਾਵਨਾ ਨੂੰ ਸੁਰੱਖਿਅਤ ਰੱਖਣ ਵਿੱਚ ਇਸ ਨੇ ਮੁੱਖ ਭੂਮਿਕਾ ਨਿਭਾਈ ਹੈ। 1699 ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਦੀ ਸਿਰਜਣਾ ਕੀਤੀ, ਸਿੱਖਾਂ ਦਾ ਇੱਕ ਅਧਿਆਤਮਕ ਅਤੇ ਜੰਗਜੂ ਯੋਧਾ ਭਾਈਚਾਰਾ ਜੋ ਸ਼ਰਧਾ ਅਤੇ ਹਿੰਮਤ ਨਾਲ ਆਪਣੇ ਵਿਸ਼ਵਾਸ ਅਤੇ ਕਦਰਾਂ-ਕੀਮਤਾਂ ਨੂੰ ਸਮਰਪਿਤ ਹੈ। ਉਦੋਂ ਤੋਂ ਬੁੱਢਾ ਦਲ ਨੇ ਮੀਰੀ ਪੀਰੀ ਮਿਸ਼ਨ ਦੀ ਅਗਵਾਈ ਕੀਤੀ ਹੈ, ਜੰਗਜੂ ਸਿਖਲਾਈ, ਅਧਿਆਤਮਕ ਅਨੁਸ਼ਾਸਨ ਅਤੇ ਭਾਈਚਾਰਕ ਸੇਵਾ ਉੱਤੇ ਕੇਂਦਰਿਤ ਹੋ ਕੇ ਸਿੱਖ ਜੀਵਨ ਢੰਗ ਦੀ ਰੱਖਿਆ ਕੀਤੀ ਹੈ। ਬੁੱਢਾ ਦਲ ਦੀਆਂ ਇਤਿਹਾਸਕ ਬੁਨਿਆਦਾਂ ਦਸਵੇਂ ਸਿੱਖ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਅਗਵਾਈ ਹੇਠ ਸਿੱਖ ਇਤਿਹਾਸ ਦੇ ਪਰਿਵਰਤਨਸ਼ੀਲ ਦੌਰ ਵਿੱਚ ਡੂੰਘੀਆਂ ਜੜ੍ਹਾਂ ਹਨ। ਸਿੱਖ ਧਰਮ ਦੀ ਰੱਖਿਆ ਅਤੇ ਪ੍ਰਸਾਰ ਲਈ ਇੱਕ ਸੰਗਠਿਤ ਭਾਈਚਾਰੇ ਦੀ ਜ਼ਰੂਰਤ ਨੂੰ ਪਛਾਣਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਨੇ ਰਣਨੀਤਕ ਤੌਰ ਉੱਤੇ ਆਪਣੇ ਪੈਰੋਕਾਰਾਂ ਨੂੰ ਦੋ ਮੁੱਖ ਭਾਗਾਂ ਵਿੱਚ ਸੰਗਠਿਤ ਕੀਤਾ, ਜਿਸ ਨਾਲ ਸਿੱਖ ਧਰਮ ਦੇ ਅੰਦਰ ਸਥਾਈ ਵਿਰਾਸਤ ਬਣਨ ਵਾਲੀ ਜ਼ਮੀਨ ਤਿਆਰ ਹੋਈ।